ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਕਿਹੜੇ ਲੋਟ ਲਿਬੜੀ ਹੈ ਇਹ ਆਪਣੀ ਪੰਮੀ। ਤੇ ਆ ਮੈਂ ਇਸ ਦਾ ਥੋੜਾ ਬਹੁਤਾ ਫਰਕ ਪਿਆ ਹੈਗਾ, ਫੀਡ ਪਾਈ ਹੈ ਇਹਨੂੰ, ਪਾਊਡਰ ਦੇ ਦਿੰਨੇ ਆ ਤੇ ਰਾਜੀ ਹੋਣ ਲੱਗ ਗਈ। ਪਹਿਲਾਂ ਬਹੁਤ ਲਿੱਸੀ ਸੀ ਇਹ। ਆ ਦੇਖੋ, ਆਹ ਜਿਹੜੀ ਆ ਚੀਜ਼ ਆ ਹੱਡ, ਇਹ ਬਾਹਲਾ ਦੀਂਦਾ ਸੀ। ਇਹ ਕਰੰਟ ਮਾਰਦੀ ਹੈ ਕਰੰਟ। ਤੇ ਆਪਣੀ ਕਾਲੀ ਲਿੱਸੀ ਹੋ ਗਈ ਥੋੜੀ ਜਿਹੀ, ਇਹ ਰਾਜੀ ਨਹੀਂ ਹੁੰਦੀ, ਖਾਣਾ ਪੀਣਾ ਖਾਂਦੀ ਨਹੀਂ ਇਹ ਖੁੱਲ੍ਹ ਕੇ ਜੇ। ਆ ਦੇਖੋ, ਇਹਦੇ ਨਾਲ ਆਹ ਚੀਜ਼ਾਂ ਅੰਦਰ ਵੜ ਗਈਆਂ ਇੱਥੋਂ। ਉਰੇ ਆ, ਉਰੇ ਆ ਜਾ, ਆ ਜਾ, ਆ ਜਾ। ਚਲੋ ਜੀ, ਚਲੋ ਆਪ ਆਪਣੀ ਆਪਦੀ ਥਾਂ ਤੇ ਚਲੋ। ਇਹਨਾਂ ਨਿੱਕੀਆਂ ਕੱਟੀਆਂ ਮੂਹਰੇ ਸਾਹਬ ਤੇ ਕੱਖ ਸਿੱਟ ਦਿੰਨੇ ਆਪਾਂ ਤੇ ਇਹਨਾਂ ਦੇ ਕੋਲੋਂ ਖਾ ਜਾਂਦੀਆਂ ਨੇ। ਆਹ ਆਪਣੀ ਅਭਿਮਨਿਊ ਦੀ ਕੱਟੀ। ਚੱਲ ਉਧਰ ਚੱਲ, ਚੱਲ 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 ਨੌਫੀ ਪਰੇ ਚੱਲ ਤੂੰ। ਤੇ ਇਹਦਾ ਸਿਰ ਸੁਰ ਬਹੁਤ ਭਾਰੀ ਹੈ। ਤੇ ਆਹ ਜਿਹੜੀਆਂ ਦੂਜੀਆਂ ਕੱਟੀਆਂ ਥੋੜ੍ਹੀਆਂ ਲਿੱਸੀਆਂ ਸੀ ਤੇ ਲੱਤਾਂ ਲੁੱਤਾਂ ਬਾਹਲੀਆਂ ਮੋਟੀਆਂ ਨੇ ਇਹਦੀਆਂ। ਹਾਂ, ਬਹੁਤ ਘੈਂਟ ਰਿਜ਼ਲਟ ਆਇਆ। ਰੱਬ ਇਹਦੀ ਲੰਮੀ ਉਮਰ ਲਾਵੇ। ਇਹ ਆਪਣੀ ਰਿੱਕੀ। ਓਏ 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 ਓਏ, ਇਹ ਲੈ ਉਪੜਿਆ ਨੇ ਐ। ਦੇਖੋ, ਤੇ ਇਹਨੇ ਕੱਲ ਕੱਲ ਜਨਮ ਲੈਤਾ ਤੇ ਆਹ ਹੋ ਗਈ ਡੇਢ ਮਹੀਨੇ ਦੀ। ਤੇ ਕੱਦ ਇਹਨਾਂ ਦਾ ਬਰੋਬਰ ਹੀ ਆ, ਥੋੜਾ ਬਹੁਤਾ ਫਰਕ ਹੈ। ਤੇ ਡੇਢ ਮਹੀਨੇ ਦਾ ਤੇ ਫਿਰ ਇੱਕ ਦਿਨ ਦਾ ਦੇਖੋ ਤੁਸੀਂ ਕਿੰਨਾ ਫਰਕ ਆ। ਬਹੁਤ ਹੈਵੀ ਕੱਟੀ ਆ, ਪੂਛ ਪਾਛ ਬਹੁਤ ਮੋਟੀ ਆ, ਦੇਖੋ ਬਹੁਤ ਚੰਗੀ ਕੱਟੀ ਆ। ਤੇ ਆਪਾਂ ਪਿਆ ਤਾਂ ਪਾਣੀ, ਹੁਣ ਇੱਧਰਲੀਆਂ ਰਹਿੰਦੀਆਂ ਨੇ ਪਾਣੀ ਬਿਨਾਂ ਮੱਝਾਂ, ਇਹਨਾਂ ਨੂੰ ਪਿਆ ਦਿੰਨੇ ਆ। ਤੇ ਟਾਈਮ ਹੋ ਗਿਆ ਸਾਢੇ ਕੁ ਚਾਰ ਦਾ। ਤੇ ਆਪਾਂ ਲਾਲੋ ਦੀ ਬੌਲੀ ਕੱਢ ਲਈ ਸੀ ਸਵੇਰੇ, ਕੱਲ੍ਹ ਸ਼ਾਮ ਨੂੰ ਵੀ ਬਸ ਦੋ ਕੁ ਲੀਟਰ ਕੱਢੀ ਤੇ ਸਵੇਰੇ ਢਾਈ ਕੁ ਕੱਢੀ ਕੱਟੀ ਨੂੰ ਚੁੰਘਾ ਕੇ। ਤੇ ਫਿਰ ਆਪਾਂ ਸਾਰਾ ਦੁੱਧ ਕੱਢਿਆ ਨਹੀਂ, ਕਈ ਵਾਰੀ ਬੀ ਪੀ ਬੂਪੀ ਡਾਊਨ ਹੋ ਜਾਂਦਾ ਗਾ, ਤਾਂ ਕਰਕੇ ਫਿਰ। ਤੇ ਆਪਾਂ ਹਜੇ ਅੱਜ ਦੇ ਡੰਗ 'ਚ ਵੀ ਸਾਰਾ ਦੁੱਧ ਨਹੀਂ ਕੱਢਦੇ, ਕੱਲ੍ਹ ਵਾਲੇ ਡੰਗਾਂ 'ਚ ਆਪਾਂ ਸ਼ਾਮ ਨੂੰ ਸਾਰਾ ਦੁੱਧ ਕੱਢਾਂਗੇ, ਸਵੇਰੇ ਨਹੀਂ ਕੱਢਦੇ, ਤਾਂ ਕਿ ਇਹਨੂੰ ਕਮਜ਼ੋਰੀ ਨਾ ਹੋਵੇ, ਕੈਲਸ਼ੀਅਮ ਦੀ ਘਾਟ ਨਾ ਹੋਵੇ। ਹੁਣ ਤਾਂ ਵੈਸੇ ਕੈਲਸ਼ੀਅਮ ਆਪਾਂ ਦੇਈ ਜਾਂਦੇ ਹੈਗੇ, ਚਲੋ ਫਿਰ ਵੀ। ਤੇ ਚਲੋ ਜੀ, ਧੰਨਵਾਦ, ਓਕੇ ਜੀ।